ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਾਂ ਕੁਦਰਤੀ ਖੇਤੀ ਦੀ ਗੱਲ ਕਰਦੇ ਹਾਂ, ਜੇ ਆਪਾਂ ਇਹਦੇ ਵਿੱਚ ਦੇਖਿਆ ਜਾ ਵੀ ਇਹ ਖੇਤੀ ਦਾ ਕੀ ਲਾਭ ਹੈ, ਕੀ ਹਾਨੀਆਂ ਨੇ। ਹਾਨੀਆਂ ਸਿਰਫ ਇਹਦੇ ਵਿੱਚ ਤੁਹਾਡੀ ਆਮਦਨ ਘੱਟ ਸਕਦੀ ਹੈ, ਬਾਕੀ ਸਾਰੇ ਲਾਭ ਹੀ ਲਾਭ ਨੇ। ਜਦੋਂ ਤੁਹਾਡਾ ਖੇਤ ਸਹੀ ਹੋਊਗਾ ਤਾਂ ਤੁਹਾਡੀ ਆਮਦਨ ਵੀ ਪੂਰੀ ਹੋ ਜਾਂਦੀ ਹੈ। ਇਹਦੇ ਵਿੱਚ ਜਿਹੜਾ ਭੋਜਨ ਪੈਦਾ ਹੋਣਾ ਉਹ ਸਾਰਾ ਜ਼ਹਿਰ ਮੁਕਤ ਹੋ ਜਾਣਾ ਅਤੇ ਦੂਜਾ ਉਹਦੇ ਵਿੱਚ ਨਿਊਟ੍ਰੀਸ਼ਨ ਵੱਧ ਜਾਣਾ, ਕਿਉਂਕਿ ਮਿੱਟੀ ਦੀ ਰਿਪੇਅਰ ਹੁੰਦੀ ਰਹਿੰਦੀ ਹੈ। ਜਦੋਂ ਲੰਬਾ ਸਮਾਂ ਲੰਘ ਜਾਂਦਾ ਸਾਨੂੰ ਕੁਦਰਤੀ ਖੇਤੀ ਕਰਦਿਆਂ ਨੂੰ, ਤਾਂ ਮਿੱਟੀ ਵੀ ਬੜੀ ਸ਼ਾਨਦਾਰ ਅਤੇ ਤਾਕਤਵਰ ਬਣ ਜਾਂਦੀ ਆ। ਸੋ ਜਿਹੜੇ ਰੁੱਖ ਨੇ ਆਪਣੀ ਜਿਹੜੀ ਆਕਸੀਜਨ ਦੀ ਮਾਤਰਾ ਉਹਨੂੰ ਸਹੀ ਕਰਦੇ ਨੇ, ਬਾਕੀ ਮਿੱਟੀ ਨੂੰ ਮਜ਼ਬੂਤ ਬਣਾਉਂਦੇ ਨੇ। ਜਿੱਕਣ ਆਪਣੇ ਹੁਣ ਬਾਰਿਸ਼ਾਂ ਬਹੁਤ, ਇਹਦੇ ਵਿੱਚ ਬਹੁਤ ਜ਼ਿਆਦਾ ਰੁੱਖ ਹੁੰਦੇ ਨੇ, ਅਲੱਗ-ਅਲੱਗ ਕਿਸਮ ਦੀਆਂ ਫਸਲਾਂ ਹੁੰਦੀਆਂ ਨੇ ਅਤੇ ਕਿੰਨਾ ਵੀ ਮੀਂਹ ਪਈ ਜਾਵੇ ਜਾਂ ਜੜ੍ਹ ਡੂੰਘੀ ਚਲੇ ਜਾਂਦੀ ਆ ਰੁੱਖਾਂ ਦੀ, ਜਿਹੜਾ ਕੜ ਆ ਮਿੱਟੀ ਦੇ ਅੰਦਰਲਾ ਉਹ ਟੁੱਟ ਜਾਂਦਾ। ਜਦੋਂ ਕੜ ਟੁੱਟ ਗਿਆ ਤਾਂ ਉਹ ਧਰਤੀ ਪਾਣੀ ਪੀਣ ਲੱਗ ਜਾਂਦੀ ਆ ਅਤੇ ਜਿਹੜੀ ਮਿੱਟੀ ਆ ਇਹਦੀ ਕੋਈ ਲਿਮਟ ਨਹੀਂ ਵੀ ਇੰਨਾ ਪਾਣੀ ਪੀਊਗੀ, ਇੰਨਾ ਚੂਸੂਗੀ, ਇਹਨੇ ਬੇਹਿਸਾਬਾ ਚੂਸ ਜਾਣਾ। ਅਤੇ ਬਹੁਤ ਸਾਲ ਪਹਿਲਾਂ ਦੀ ਗੱਲ ਆ ਵੀ ਜਦ ਸਾਡੇ ਇੱਧਰ ਇਸ ਏਰੀਏ 'ਚ ਬਾਰਿਸ਼ਾਂ ਵੱਧ ਹੋਈਆਂ ਤਾਂ ਨਾਲ ਦੇ ਖੇਤ ਪਾਣੀ ਨਾਲ ਪੂਰੇ ਭਰ ਚੁੱਕੇ। ਤਾਂ ਮੈਂ ਮੀਂਹ ਪੈਂਦੇ 'ਚ ਕਈ ਦਿਨਾਂ ਦੀ ਲਗਾਤਾਰ ਬਾਰਿਸ਼ ਦੇ ਵਿੱਚ ਜਦੋਂ ਖੇਤ 'ਚ ਆ ਕੇ ਦੇਖਿਆ ਤਾਂ ਚਾਰੇ ਪਾਸਿਓਂ ਖੇਤ ਭਰਨ ਨਾਲ ਪਾਣੀ ਇਸੇ ਕੁਦਰਤੀ ਖੇਤ ਦੇ ਵਿੱਚ ਨੂੰ ਆ ਰਿਹਾ ਸੀ। ਤਾਂ ਉਹ ਇੱਕ ਸਾਈਡ ਤੋਂ ਨਹੀਂ ਆ ਰਿਹਾ, ਸਾਰੇ ਪਾਸਿਓਂ ਆ ਰਿਹਾ ਸੀ। ਪਰ ਉਹ ਜਿਹੜਾ ਪਾਣੀ ਆ ਰਿਹਾ ਸੀ, ਕਿਉਂ ਆ ਰਿਹਾ ਸੀ? ਕਿਉਂਕਿ ਉਹ ਖੇਤਾਂ 'ਚ ਮੀਂਹ ਪਾਣੀ ਭਰ ਗਿਆ ਅਤੇ ਇੱਧਰ ਆਉਣ ਲੱਗ ਗਿਆ। ਪਰ ਖੇਤ ਦੀ ਜੋ ਖਾਸੀਅਤ ਸੀ ਉਹ ਪਾਣੀ ਚੂਸ ਰਿਹਾ ਸੀਗਾ, ਤਾਂ ਹੀ ਪਾਣੀ ਅੱਗੇ ਆ ਰਿਹਾ ਸੀਗਾ ਅਤੇ ਖਤਮ ਕਰੀ ਜਾਂਦਾ ਸੀਗਾ। ਇਸ ਲਈ ਜਦੋਂ ਸਾਡੀ ਮਿੱਟੀ ਸਹੀ ਹੋ ਜਾਂਦੀ ਹੈ ਨਾ, ਫਿਰ ਉਹ ਪਾਣੀ ਨੂੰ ਸਟੋਰ ਕਰਨ ਲਈ ਆਪਣੇ ਅੰਦਰ ਤੱਕ ਲਿਜਾਂਦੀ ਹੈ ਅਤੇ ਉਹ ਜਿਹੜਾ ਕੁਦਰਤ ਦਾ ਸਿਸਟਮ ਹੈ ਉਹ ਸਹੀ ਢੰਗ ਨਾਲ ਚੱਲ ਪੈਂਦਾ। ਸੋ ਆਪਾਂ ਨੂੰ ਆਪਣੀ ਕੁਦਰਤੀ ਖੇਤੀ ਨੂੰ ਬਚਾਉਣ ਲਈ ਰੁੱਖਾਂ ਨੂੰ, ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਨੂੰ, ਪੰਛੀਆਂ ਨੂੰ ਅਤੇ ਜੀਵ ਜੰਤ ਨੂੰ ਮੌਕਾ ਦੇਣਾ ਚਾਹੀਦਾ ਸੀ। ਜਦੋਂ ਕੁਦਰਤ ਨੂੰ ਬਚਾਉਣ 'ਚ ਸਫਲ ਹੋ ਜਾਂਗੇ ਤਾਂ ਅਸੀਂ ਆਪਣੀ ਮਿੱਟੀ ਨੂੰ ਵੀ ਬਚਾਉਣ 'ਚ ਸਫਲ ਹੋ ਗਏ, ਆਪਣੀ ਸਿਹਤ ਨੂੰ, ਅਤੇ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ ਸਾਡੇ ਕੋਲ ਬਿਲਕੁਲ ਵੀ ਕੁਝ ਨਾ ਰਹੇ, ਉਸ ਤਰ੍ਹਾਂ ਦੀ ਸਥਿਤੀ ਨਹੀਂ ਬਣਦੀ। ਕੁਦਰਤੀ ਖੇਤੀ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਫਸਲਾਂ ਨੇ ਜਿੱਕਣ ਉੱਚੇ ਰੁੱਖ ਨੇ, ਉਹ ਲਗਾਤਾਰ ਆਮਦਨ ਦਿੰਦੇ ਰਹਿੰਦੇ ਨੇ ਅਤੇ ਆਪਾਂ ਆਪਣੀਆਂ ਫਸਲਾਂ ਨੂੰ, ਮਿੱਟੀ ਨੂੰ, ਵਾਤਾਵਰਨ ਨੂੰ, ਸਿਹਤ ਨੂੰ ਬਚਾ ਸਕਦੇ ਹਾਂ। ਸੋ ਆਪਾਂ ਇਹ ਖੇਤੀ ਨੂੰ ਸਮਝੀਏ, ਭਾਵੇਂ ਬਹੁਤੀ ਨਹੀਂ ਤਾਂ ਥੋੜ੍ਹੀ ਬਹੁਤੀ ਜਿੰਨੀ ਕੁ ਸਾਨੂੰ ਲੱਗਦਾ ਉਹ ਖੇਤੀ ਨਾਲ ਜੁੜ ਕੇ ਇੱਕ ਮਜ਼ਬੂਤ ਅਤੇ ਸਿਹਤਮੰਦ ਮਿੱਟੀ ਬਣ ਜੂ। ਜਦੋਂ ਸਾਡਾ ਮਿੱਟੀ ਦਾ ਸਿਸਟਮ ਸਹੀ ਹੋ ਗਿਆ ਸਾਡੀਆਂ ਫਸਲਾਂ ਮਜ਼ਬੂਤ ਹੋ ਗਈਆਂ, ਸਾਡਾ ਵਾਤਾਵਰਨ ਵਧੀਆ ਬਣ ਗਿਆ, ਸਿਹਤ ਮਜ਼ਬੂਤ ਹੋ ਗਈ, ਤਾਂ ਉਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਵੀ ਸਾਨੂੰ ਬਿਮਾਰੀਆਂ ਨਹੀਂ ਲੱਗਣੀਆਂ। ਅਤੇ ਜਦੋਂ ਬਿਮਾਰੀਆਂ ਨਹੀਂ ਲੱਗਣੀਆਂ ਤਾਂ ਸਾਡਾ ਇੱਕ ਕਿਸਮ ਦਾ ਜਿਹੜਾ ਵੱਡਾ ਖਰਚਾ ਉਹ ਘੱਟ ਗਿਆ, ਕਿਉਂਕਿ ਜੇ ਸਾਡਾ ਭੋਜਨ ਸਹੀ ਆ, ਜੈਸਾ ਖਾਓ ਅੰਨ ਵੈਸਾ ਹੋਵੇ ਮਨ। ਤਾਂ ਜਦੋਂ ਭੋਜਨ ਸਹੀ ਹੋ ਗਿਆ ਤਾਂ ਬਿਮਾਰੀਆਂ ਨਹੀਂ ਲੱਗਣੀਆਂ ਅਤੇ ਅਸੀਂ ਇੱਕ ਵੱਡੇ ਖਰਚੇ ਤੋਂ ਬਚ ਜਾਂਗੇ ਅਤੇ ਇੱਕ ਬੇਫਿਕਰੀ ਵਾਲੀ ਜ਼ਿੰਦਗੀ ਹੋ ਜੂ। ਅਤੇ ਇਸ ਖੇਤੀ ਵਿੱਚ ਹਰ ਤਰ੍ਹਾਂ ਦੀਆਂ ਫਸਲਾਂ ਹੋ ਜਾਂਦੀਆਂ ਨੇ। ਆਪਣੇ ਕੋਈ ਵੀ ਫਸਲ ਇਹੋ ਜਿਹੀ ਨਹੀਂ ਜਿਹੜੀ ਕੁਦਰਤੀ ਖੇਤੀ 'ਚ ਨਾ ਹੋ ਸਕਦੀ ਹੋਵੇ। ਅਤੇ ਮਿੱਟੀ ਮਜ਼ਬੂਤ ਹੋ ਜਾਂਦੀ ਆ ਅਤੇ ਜਿਹੜਾ ਨਦੀਨਾਂ ਦਾ ਡਰ ਆ ਉਹ ਵੀ ਘੱਟ ਜਾਂਦਾ, ਕਿਉਂਕਿ ਫਸਲਾਂ ਜਾਂ ਧਰਤੀ 'ਚ ਖੁਰਾਕੀ ਤੱਤ ਵੱਧ ਜਾਂਦੇ ਨੇ, ਫਸਲਾਂ ਵੀ ਮਜ਼ਬੂਤ ਹੁੰਦੀਆਂ ਨੇ ਅਤੇ ਉਹਨਾਂ ਦਾ ਝਾੜ ਵੀ ਵੱਧ ਜਾਂਦਾ। ਪਰ ਜਿੱਕਣ ਅਮਲੀ ਦਾ ਇੱਕਦਮ ਨਸ਼ਾ ਬੰਦ ਕਰੀਏ ਤਾਂ ਕੁਝ ਦਿਨਾਂ ਤੱਕ, ਮਹੀਨਿਆਂ ਤੱਕ ਉਹ ਕਮਜ਼ੋਰ ਹੋ ਸਕਦਾ। ਉਸ ਤਰ੍ਹਾਂ ਸਾਡੀ ਮਿੱਟੀ ਵੀ ਨਸ਼ੇ 'ਤੇ ਲੱਗੀ ਹੋਈ ਆ ਅਤੇ ਆਪਾਂ ਕੁਝ ਸਾਲ ਤੱਕ ਝਾੜ ਘਟਦਾ, ਪਰ ਉਦੋਂ ਬਾਅਦ ਮਿੱਟੀ ਸਹੀ ਹੋ ਜਾਂਦੀ ਆ। ਸੋ ਆਪਾਂ ਇਸ ਖੇਤੀ ਨੂੰ ਸਮਝੀਏ, ਅਪਣਾਈਏ ਅਤੇ ਜਿਹੜੀਆਂ ਕੁਦਰਤੀ ਆਫਤਾਵਾਂ ਆਉਂਦੀਆਂ ਨੇ ਉਹਨਾਂ ਵਿੱਚ ਜੇ ਕੁਦਰਤ ਦੇ ਨਾਲ ਤੁਰਾਂਗੇ ਤਾਂ ਕੁਦਰਤ ਸਾਥ ਦਿੰਦੀ ਹੈ ਅਤੇ ਆਪਣੀਆਂ ਉਹ ਫਸਲਾਂ ਨੂੰ ਆਪਾਂ ਬਚਾ ਸਕਦੇ ਹਾਂ। ਅਤੇ ਖਾਸ ਆ ਵੀ ਇਹ ਫਸਲਾਂ ਆਪਾਂ ਨੂੰ ਉਤਪਾਦਨ ਅਲੱਗ-ਅਲੱਗ ਕਿਸਮ ਦੀਆਂ ਹਲਦੀਆਂ ਨੇ। ਪਿੱਛੇ ਆਪਾਂ ਦੇਖੀ ਸੀਗੀ ਉਹ ਛੋਟੀ ਹਲਦੀ ਸੀ, ਆਹ ਜਿਹੜੀ ਹਲਦੀ ਹੈ ਇਹ ਕਾਫੀ ਉੱਚੀ ਹੁੰਦੀ ਹੈ। ਅਲੱਗ-ਅਲੱਗ ਕਿਸਮਾਂ ਨੇ, ਕੋਈ ਸਿਆੜ ਕਿਸੇ ਕਿਸਮ ਦਾ। ਪਰ ਜਿਹੜੀ ਆ ਮਿੱਟੀ ਸਹੀ ਹੋ ਜਾਂਦੀ ਹੈ ਤਾਂ ਆਪਣੀ ਬਹੁਤ ਸਾਰੀਆਂ ਪਰੇਸ਼ਾਨੀਆਂ ਤੋਂ ਆਪਾਂ ਨੂੰ ਉਹ ਮਿਲ ਜਾਂਦੀ ਆ ਨਿਜਾਤ। ਇਸ ਲਈ ਆਪਾਂ ਇਹ ਖੇਤੀ ਨੂੰ ਸਮਝੀਏ ਜਿਹੜੀ ਇਹ ਬਜ਼ੁਰਗਾਂ ਨੇ 68 65 ਤੋਂ ਪਹਿਲਾਂ ਕੀਤੀ ਆ ਅਤੇ ਵਧੀਆ ਉਤਪਾਦਨ ਪ੍ਰਾਪਤ ਕੀਤਾ। ਸੋ ਆਪਾਂ ਇਹ ਖੇਤੀ ਨੂੰ ਜੇ ਸਮਝ ਗਏ ਤਾਂ ਆਪਾਂ ਆਪਣੇ ਖਰਚੇ ਘੱਟ ਕਰ ਲਾਂਗੇ, ਸਿਹਤ ਨੂੰ ਵਧੀਆ ਬਣਾਉਣ ਦੇ ਨਾਲ ਨਾਲ ਵਾਤਾਵਰਨ ਵੀ ਬਚਾ ਲਾਂਗੇ। ਅਤੇ ਜਿਹੜੀ ਪਾਣੀ ਦੀ ਸਮੱਸਿਆ, ਮਿੱਟੀ ਲੰਬੇ ਸਮੇਂ ਤੱਕ ਪਾਣੀ ਸਟੋਰ ਕਰ ਲੈਂਦੀ ਆ। ਜਦੋਂ ਪਾਣੀ ਸਟੋਰ ਕਰ ਲੈਂਦਾ, ਸੋਕਾ ਆਉਂਦਾ, ਜਿਵੇਂ ਵਾਸ਼ਪੀਕਰਨ ਦਾ ਸਿਸਟਮ ਆ, ਉਸ ਤਰ੍ਹਾਂ ਮਤਲਬ ਆਪਣਾ ਜਿਹੜਾ ਮਿੱਟੀ ਦੇ ਵਿੱਚ ਪਾਣੀ ਆ ਉਹ ਸਟੋਰ ਹੋਣ ਕਰਕੇ ਜੜ੍ਹਾਂ ਵਿੱਚੋਂ ਹਾਸਲ ਕਰਦੇ ਨੇ। ਜਿੰਨੀ ਪਾਣੀ ਦੀ ਡੂੰਘਾਈ ਹੋਊ, ਜੜ੍ਹਾਂ ਵੀ ਉਸ ਵੱਲ ਖਿੱਚੀਆਂ ਚਲੇ ਆਉਂਦੀਆਂ ਨੇ। ਸੋ ਇਸ ਤਰ੍ਹਾਂ ਆਪਾਂ ਆਪਣੇ ਪੌਦਿਆਂ ਨੂੰ ਖੁਰਾਕੀ ਤੱਤ ਵੀ ਮਿਲ ਜਾਂਦੇ ਨੇ। ਕੋਈ ਜਿੰਨੀ ਜੜ੍ਹ ਦੂਰ ਜਾਊਗੀ ਪੌਦੇ ਦੀ, ਬੇਲ ਦੀ, ਉਨੀ ਹੀ ਦੂਰੀ ਤੱਕ ਉਹ ਖੁਰਾਕੀ ਤੱਤ ਵੀ ਲਊ ਅਤੇ ਜਿੰਨੇ ਪੌਦਾ ਖੁਰਾਕੀ ਤੱਤ ਬਾਹਰੋਂ ਖਿੱਚੂਗਾ ਅਤੇ ਉਨਾ ਹੀ ਉਹ ਮਜ਼ਬੂਤ ਅਤੇ ਖੁਰਾਕੀ ਤੱਤਾਂ ਨਾਲ ਭਰਪੂਰ ਹੁੰਦਾ, ਜਿੰਨੇ ਵੀ ਨਿਊਟਰੀਸ ਨੇ ਉਹ ਸਾਰੇ ਪੂਰੇ ਹੁੰਦੇ ਨੇ। ਸੋ ਇਸ ਤਰ੍ਹਾਂ ਆਪਾਂ ਇਹ ਖੇਤੀ ਨੂੰ ਸਮਝੀਏ। ਅਤੇ ਖਾਸ ਗੱਲ ਆ ਵੀ ਇਹ ਸਾਡੇ ਜਿੱਕਣ ਪਸ਼ੂਆਂ ਨੂੰ ਚਾਰਾ ਨਦੀਨ ਹੁੰਦੇ ਨੇ, ਚਾਰਾ ਨਹੀਂ ਮੁੱਕਦਾ। ਬਾਜਰੇ ਵਗੈਰਾ ਜਿਹੜੇ ਸਾਡੇ ਦੂਜੇ ਨੇ ਦੇਸੀ ਕਿਸਮ ਵਾਲੇ, ਨੇਪੀਅਰ ਦੀਆਂ ਅਲੱਗ-ਅਲੱਗ ਕਿਸਮਾਂ ਜਿਹੜੀਆਂ ਅਲੱਗ-ਅਲੱਗ ਥਾਵਾਂ ਤੋਂ ਇਕੱਠੀਆਂ ਕੀਤੀਆਂ ਨੇ, ਤਕਰੀਬਨ ਸਾਰਾ ਸਾਲ ਚਾਰਾ ਵੀ ਪਸ਼ੂਆਂ ਨੂੰ ਮਿਲਦਾ ਰਹਿੰਦਾ।
ਅਤੇ ਖੇਤ ਵਿੱਚ ਕਦੇ ਇਹ ਨਹੀਂ ਹੈਗਾ ਵੀ ਗਾਰਾ ਪੈਰਾਂ ਨੂੰ ਲੱਗ ਗਿਆ। ਜਿੰਨਾ ਵੀ ਮੀਂਹ ਪੈਂਦੇ 'ਚ ਆਪਾਂ ਕੰਮ ਕਰ ਸਕਦੇ ਹਾਂ। ਸੋ ਆਪਾਂ ਨੂੰ ਇਸ ਖੇਤੀ ਨੂੰ, ਜਿਹੜਾ ਸਾਡੇ ਬਜ਼ੁਰਗਾਂ ਦਾ ਮਾਡਲ ਸੀ, ਉਹਨੂੰ ਸਮਝਣਾ ਚਾਹੀਦਾ। ਜਿਹੜੀ ਕੁਦਰਤੀ ਖੇਤੀ ਹੈ, ਇਹ ਸਾਡੇ ਬਜ਼ੁਰਗਾਂ ਦੀ ਖੇਤੀ ਹੈ, ਕੋਈ ਨਵੀਂ ਖੇਤੀ ਨਹੀਂ ਹੈਗੀ, ਇਹ ਕੋਈ ਰੌਕਟ ਸਾਇੰਸ ਤਾਂ ਹੈ ਨਹੀਂ। ਸਿਰਫ ਆਪਾਂ ਨੇ ਕੁਦਰਤ ਦੇ ਹਿਸਾਬ ਨਾਲ ਚੱਲਣਾ, ਰੁੱਖਾਂ ਨੂੰ ਬਚਾਉਣਾ, ਮਿੱਟੀ ਨੂੰ ਬਚਾਉਣਾ, ਵਾਤਾਵਰਨ ਨੂੰ ਬਚਾ ਲੈਣਾ ਅਤੇ ਜਦੋਂ ਤੁਹਾਡੇ ਕੋਲ ਸਾਰਾ ਕੁਝ ਸਹੀ ਹੋ ਗਿਆ, ਜੋ ਆਪਣੇ ਗੁਰਬਾਣੀ ਦਾ ਸਿਧਾਂਤ ਆ, ਉਹਦੇ ਆਪਾਂ ਬਿਲਕੁਲ ਨੇੜੇ ਪਹੁੰਚ ਜਾਂਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਉਂਕਿ ਆਪਾਂ ਉਸ ਸਿਧਾਂਤ ਦੇ ਮੁਤਾਬਕ ਚੱਲ ਰਹੇ ਹੁੰਦੇ ਹਾਂ ਜਦੋਂ ਆਪਾਂ ਕੁਦਰਤੀ ਖੇਤੀ ਕਰਦੇ ਹਾਂ। ਸੋ ਆਪਾਂ ਨੂੰ ਕੁਦਰਤੀ ਖੇਤੀ ਨੂੰ ਜ਼ਰੂਰ ਸਮਝਣਾ ਚਾਹੀਦਾ, ਅਪਣਾਉਣਾ ਚਾਹੀਦਾ। ਵਾਤਾਵਰਨ, ਸਿਹਤ, ਰੁੱਖ, ਪਾਣੀ, ਇਹ ਸਭ ਜ਼ਰੂਰੀ ਚੀਜ਼ਾਂ ਨੇ। ਜੇ ਆਪਾਂ ਇਹਨਾਂ ਨੂੰ ਨਹੀਂ ਸਮਝੇ ਤਾਂ ਆਪਾਂ ਨੂੰ ਜ਼ਰੂਰ ਨਹੀਂ ਹੈਗਾ ਵੀ ਅਸੀਂ ਤੰਦਰੁਸਤ ਰਹੀਏ, ਕਿਉਂਕਿ ਜਿੰਨਾ ਸਾਡਾ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ, ਉਨਾ ਸਾਨੂੰ ਇਹਨੂੰ ਸਾਂਭਣਾ ਜ਼ਰੂਰੀ ਹੈ। ਜਿੰਨਾ ਅਸੀਂ ਵਾਤਾਵਰਨ ਨੂੰ ਸੰਭਾਲ ਲਾਂਗੇ, ਮਿੱਟੀ ਨੂੰ ਵਧੀਆ ਬਣਾ ਲਾਂਗੇ ਅਤੇ ਮਿੱਟੀ ਮਜ਼ਬੂਤ ਔਰ ਤੰਦਰੁਸਤ ਹੋਊ, ਉਨੇ ਅਸੀਂ ਵਧੀਆ ਜ਼ਿੰਦਗੀ ਜਿਉ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਜਿੰਨੀ ਸਾਡੇ ਕੋਲ ਜ਼ਮੀਨ ਆ ਵੀ ਉਹ ਸਾਰੀ ਜ਼ਮੀਨ 'ਚ ਅਸੀਂ ਕੁਦਰਤੀ ਖੇਤੀ ਸ਼ੁਰੂ ਕਰ ਦਈਏ। ਆਪਾਂ ਨੂੰ ਮੰਨ ਲਓ ਕਿਸੇ ਕਿਸਾਨ ਕੋਲ 4 ਏਕੜ ਨੇ, ਉਹ ਆਪਣਾ ਅੱਧਾ ਏਕੜ, ਕਨਾਲ, ਅੱਧੀ ਕਨਾਲ ਉਸ ਤੋਂ ਤਜਰਬੇ ਲਈ ਖੇਤੀ ਸ਼ੁਰੂ ਕਰੇ, ਸਾਰੀ ਖੇਤੀ ਇੱਕਦਮ ਨਾ ਉਸ ਖੇਤੀ ਵਿੱਚ ਆਵੇ। ਪਰ ਇਹਦੇ ਵਿੱਚ ਉਹ ਜਿਹੜੀਆਂ ਆਪਣੀਆਂ ਰਸੋਈ ਦੇ ਵਿੱਚ ਜ਼ਰੂਰਤ ਵਾਲੀਆਂ ਫਸਲਾਂ ਨੇ, ਅਨਾਜ ਨੇ, ਭੋਜਨ ਨੇ, ਫਰੂਟ ਹੈ, ਆਪਣੀ ਘਰ ਦੀ ਰਸੋਈ ਲਈ ਉਗਾਈਏ ਅਤੇ ਉਸ ਤੋਂ ਬਾਅਦ ਦੋਸਤਾਂ ਮਿੱਤਰਾਂ ਲਈ, ਆਪਣੇ ਬਾਜ਼ਾਰ ਲਈ, ਆਪਣੇ ਪੰਜਾਬ ਲਈ ਅਤੇ ਬਾਹਰ ਆਪਾਂ ਜਿੱਥੇ ਵੀ ਆਪਣੇ ਦੋਸਤ ਮਿੱਤਰ ਨੇ ਉਹਨਾਂ ਤੱਕ ਪਹੁੰਚਦੀ ਕਰੀਏ। ਪਰ ਜਿਹੜਾ ਜ਼ਹਿਰ ਮੁਕਤ ਭੋਜਨ ਹੁੰਦਾ, ਉਹਦਾ ਸਵਾਦ ਵੀ ਵੱਧ ਜਾਂਦਾ ਅਤੇ ਉਹ ਲੰਬੇ ਸਮੇਂ ਤੱਕ ਆਪਾਂ ਉਹਨੂੰ ਸਟੋਰ ਵੀ ਕਰ ਸਕਦੇ ਹਾਂ, ਉਹ ਗਲਦਾ ਨਹੀਂ ਹੁੰਦਾ ਛੇਤੀ। ਜਿਵੇਂ ਕਈ ਵਾਰੀ ਫਸਲ ਆਪਾਂ ਕੋਈ ਉਤਪਾਦ ਖਰੀਦਦੇ ਹਾਂ, ਲਿਫਾਫੇ 'ਚ ਵੀ ਗਲ ਜਾਂਦੀ ਆ। ਪਰ ਇਹ ਜਿਹੜੇ ਨੇਚਰ ਦੇ ਹਿਸਾਬ ਨਾਲ ਚੀਜ਼ਾਂ ਪੈਦਾ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਉਸ ਤਰੀਕੇ ਨਾਲ ਉਗਾਈਏ ਅਤੇ ਖਾਈਏ ਅਤੇ ਇੱਕ ਤੰਦਰੁਸਤ ਜ਼ਿੰਦਗੀ ਜਿਉ ਸਕਦੇ ਹਾਂ। ਸੋ ਮਿੱਟੀ ਆਪਾਂ ਆਪਣੀ ਵਧੀਆ ਬਣਾ ਲਈ, ਸਿਰਫ ਇੱਕੋ ਇਹਦੇ ਵਿੱਚ ਗੱਲ ਹੈ ਵੀ ਮਿੱਟੀ ਮਜ਼ਬੂਤ ਆ ਤਾਂ ਸਾਰਾ ਕੁਛ ਮਜ਼ਬੂਤ ਆ, ਅਤੇ ਜਿੰਨੀ ਮਿੱਟੀ ਬਿਮਾਰ ਹੋਊਗੀ ਉਨਾ ਉਸ 'ਤੇ ਜਿਹੜੇ ਉਹ ਮਿੱਟੀ ਨਾਲ ਡਿਪੈਂਡ ਸੰਬੰਧ ਰੱਖਦੇ ਖਾਣ ਵਾਲੇ ਜੀਵ ਹੋਣਗੇ, ਉਹਨਾਂ 'ਤੇ ਵੀ ਉਹਦਾ ਅਸਰ ਆਉਂਦਾ ਕਿ ਜਿੰਨੇ ਖੁਰਾਕੀ ਤੱਤ ਮਿੱਟੀ 'ਚ ਘੱਟ ਗਏ, ਉਨੇ ਫਸਲ 'ਚ ਘੱਟ ਗਏ, ਉਤਪਾਦ 'ਚ ਘੱਟ ਗਏ। ਅਤੇ ਉਹ ਜਦੋਂ ਆਪਾਂ ਨੂੰ ਖੁਰਾਕੀ ਤੱਤ ਪੂਰੇ ਨਹੀਂ ਮਿਲਦੇ ਤਾਂ ਆਪਾਂ ਨੂੰ ਬਿਮਾਰੀਆਂ ਲੜਨ ਦੀ ਤਾਕਤ ਉਹ ਉਨੀ ਨਹੀਂ ਬਣਦੀ ਜਿੰਨੀ ਸ਼ੁੱਧ ਭੋਜਨ ਨਾਲ ਬਣਦੀ। ਸੋ ਆਪਾਂ ਨੂੰ ਭੋਜਨ ਵਧੀਆ ਬਣਾਉਣ ਲਈ ਪੁਰਾਣੀ ਆਪਣੇ ਬਜ਼ੁਰਗਾਂ ਦੀ ਸਾਇੰਸ ਆ, ਜੋ ਉਹਨਾਂ ਦੇ ਤਰੀਕੇ ਸੀਗੇ, ਸਿਧਾਂਤ ਸੀਗੇ, ਉਹਦੇ ਮੁਤਾਬਕ ਚੱਲੀਏ ਤਾਂ ਆਪਾਂ ਇੱਕ ਵਧੀਆ ਜ਼ਿੰਦਗੀ ਜਿਉ ਸਕਦੇ ਹਾਂ ਅਤੇ ਮਿੱਟੀ ਮਜ਼ਬੂਤ ਕਰ ਸਕਦੇ ਹਾਂ। ਜਦੋਂ ਮਿੱਟੀ ਮਜ਼ਬੂਤ ਹੋ ਗਈ ਤਾਂ ਖਰਚੇ ਘੱਟਦੇ ਨੇ ਅਤੇ ਚੀਜ਼ ਦਾ ਜਿਹੜਾ ਉਤਪਾਦਨ ਹੈ ਉਹ ਵੱਧ ਜਾਂਦਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਕਰਕੇ ਸਭ ਦਾ ਭਲਾ ਕਰ ਸਕਦੇ ਹਾਂ। ਅਤੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਖੇਤੀ ਸ਼ੁਰੂ ਕਰੀਏ, ਤਜਰਬੇ ਲਈ ਥੋੜ੍ਹੀ ਜਗ੍ਹਾ ਕਰਕੇ ਦੇਖੋ, ਕਿਚਨ ਗਾਰਡਨ ਤੋਂ ਸ਼ੁਰੂ ਕਰ ਲਓ, ਘਰ ਦੀ ਖੇਤੀ ਥੋੜ੍ਹੀ ਥੋੜ੍ਹੀ ਕਰਕੇ ਵਧਾਈਏ ਤਾਂ ਇਹਦੇ ਰਿਜ਼ਲਟ ਬਹੁਤ ਸ਼ਾਨਦਾਰ ਨੇ। ਅਤੇ ਜ਼ਿੰਦਗੀ ਦੇ ਵਿੱਚ ਜੇ ਕਿਸੇ ਖੇਤੀ 'ਚ ਸਕੂਨ ਆ, ਆਨੰਦ ਆ, ਬੰਦੇ ਨੂੰ ਸ਼ਾਂਤੀ ਮਿਲਦੀ ਤਾਂ ਕੁਦਰਤੀ ਖੇਤੀ ਆ। ਸੋ ਆਪਾਂ ਇਹ ਖੇਤੀ ਨੂੰ ਸਮਝ ਕੇ ਇਹਦੇ ਨਾਲ ਜੁੜੀਏ। ਇਹ ਖੇਤੀ ਆਪਣੇ ਬਜ਼ੁਰਗਾਂ ਦੀ ਆ। ਇਹ ਠਾਠ ਪੈਣ ਤੋਂ ਪਹਿਲਾਂ ਸਾਰਾ ਪੰਜਾਬ ਕਰਦਾ ਸੀ, ਸਾਰਾ ਦੇਸ਼ ਕਰਦਾ ਸੀ। ਸੋ ਇਹ ਖੇਤੀ ਨਾਲ ਜੁੜ ਕੇ ਆਪਾਂ ਆਪਣੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ।